ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗਾ ਆਪਣਾ ਦੂਜਾ ਦਿਨ ਸਰਹੰਦ। ਕੱਲ੍ਹ ਤੁਹਾਨੂੰ ਪਤਾ ਕੱਲ੍ਹ ਆ ਗਏ ਸੀ ਆਪਾਂ, ਅੱਜ ਆ ਹੁਣ ਉੱਠ ਕੇ ਆਇਆਂਗੇ ਤੇ ਹੁਣ ਚੱਲਦੇ ਹਾਂ ਚਾਹ ਪਾਣੀ ਪੀਣ, ਪੀ ਕੇ ਜਾ ਕੇ ਨਹਾ ਨੂਹ ਕੇ ਫਿਰ ਉਸ ਤੋਂ ਬਾਅਦ ਦੇ ਵਿੱਚ ਕੋਈ ਸਮਾਨ ਸਮੂਨ ਲੈਣੇ ਆਗੇ, ਭੋਗ ਭਾਗ ਲੈਣਾ ਗਾ ਫਿਰ ਤੇ ਆਪਾਂ ਕੱਲ੍ਹ ਨੂੰ ਚੱਲਾਂਗੇ।
ਸਹਾਇਤਾ ਕੇਂਦਰ ਦੇ ਵਿੱਚ
ਟਰੈਕਟਰ ਲੈਣਾ, ਉਹ 570 ਦੀ ਸਪੀਡ ਤੇ ਚੱਲਿਆ ਕਰੂਗਾ।
ਚੱਲੂ ਉਹਦਾ ਕੋਈ ਨਾ। ਕੀ ਲੈ ਰਿਹਾ ਤੂੰ ਪਹਿਲਾਂ ਮੈਨੂੰ ਐ ਦੱਸ।
ਮੈਂ 5,70,000 ਦਾ ਤੂੰ ਪਹਿਲਾਂ ਸ਼ਾਪਿੰਗ ਮੈਂ ਕਰ ਲਈ।
ਅੱਛਾ।
12 ਲੱਖ ਰੁਪਏ ਲਾਉਣਾ।
ਅੱਛਾ।
ਹਾਂ, ਟੋਟਲ ਅੱਜ।
ਠੀਕ ਹੈ। ਲਓ ਜੀ ਮਿੱਤਰੋ, ਆਪਾਂ ਆਏ ਸੀ ਮਾਰਕੀਟ 'ਚ, ਲੈ ਰਹੇ ਹਾਂ ਸਮਾਨ ਸਮੂਨ ਲੈ ਰਹੇ ਹਾਂ, ਫਿਰ ਚੱਲਦੇ ਹਾਂ ਆਪਾਂ ਜੋਤੀ ਸਰੂਪ ਗੁਰੂ ਘਰ, ਉੱਥੇ ਟੇਕਾਂਗੇ ਮੱਥਾ। ਮਾਰਕੀਟ 'ਚ ਫਿਰ ਰਹੇ ਹਾਂ, ਆਪਾਂ ਵੀ ਲੈਤਾ ਛੱਲਾ ਟਰੈਕਟਰ ਵਾਸਤੇ। ਆਹ ਵਾਲਾ।
ਚਾਬੀਆਂ ਪਾਉਣ ਨੂੰ ਹੈ ਨਹੀਂ ਤੀ ਯਾਰ ਛੱਲਾ, ਵਧੀਆ ਮੈਂ ਵੀ ਲਿਆ।
ਇਹ ਨਾਲ ਦਾ ਲੈ ਲਿਆ ਆਪਾਂ। ਆਹ ਦੇਖ, ਟਰੈਕਟਰ 'ਚ ਪਾਉਣਾ। ਕੀ ਹੋ ਗਿਆ? ਚੈਨਲ ਸਬਸਕ੍ਰਾਈਬ ਕਰਾ।
ਉਹ ਨਹੀਂ ਹੋ ਰਿਹਾ।
ਹੋ ਜਾਂਦੇ ਨੇ।
ਅੱਜ ਕੱਲ੍ਹ ਮਲਕੀਤ ਨੂੰ ਫੁੱਲ ਬੂਟੇ ਵੀ ਦਵਾਉਣੇ ਆ ਭਾਈ।
ਫੁੱਲ ਬੂਟੇ ਨੂੰ ਸਾਰੇ ਦਬਾਵਾਂਗੇ ਤੇ ਦੋ ਆਪਣੇ ਫਿਰਦੇ ਨੇ ਉਹ ਨਾਲ ਦੇ ਤਿੰਨ ਚਾਰ। ਆਹ ਬੰਦੇ ਨੂੰ ਪਹਿਲਾਂ ਇਹ ਸੰਗਦਾ ਸੰਗਦਾ ਦੱਸ ਹੀ ਨਹੀਂ ਰਿਹਾ ਸਾਨੂੰ, ਤੇ ਇਹਨੂੰ ਪਹਿਲਾਂ ਦਵਾਈ ਦਵਾਈ ਹੈਗੀ।
ਇਸ ਦੀ ਮਨਾਹੀ ਕਰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ
ਓ ਖੜ ਜਾ, ਉਹਨੂੰ ਲੈ ਲੈਣ ਦੇ ਸਮਾਨ। ਉਹ ਲੈ ਰਿਹਾ ਉਹ।
ਮਹਾਰਾਜ ਕਹਿੰਦੇ ਆ ਗੁਰਮਤਿ।
ਲਓ ਵੀ ਮਿੱਤਰੋ, ਅਸੀਂ ਚੱਲੇ ਹੁਣ ਆਮ ਖਾਸ ਬਾਗ। ਹੈਂ? ਤਿੰਨ ਅਸੀਂ ਐਨਕਾਂ ਲਿਆਤੀਆਂ, ਇੱਕ ਆਹ ਬੰਦੇ ਨੇ ਲਿਆਤੀ ਤੇ ਇੱਕ ਇਹਨੇ ਲਿਆਤੀ ਆ, ਪਰ ਲਾਈਆਂ ਕਿਸੇ ਨੇ ਵੀ ਨਹੀਂ। ਕਿੱਥੇ ਚੱਲੇ ਆਪਾਂ?
ਆਮ ਖਾਸ ਬਾਗ।
ਹੈਂ?
ਆਮ ਖਾਸ ਬਾਗ।
ਕੀ ਕਰਨ ਜਾ ਰਹੇ ਹੋ?
ਬਸ ਉੱਦਾਂ ਦੇਖਣ ਜਾ ਰਹੇ ਹਾਂ। ਆ ਦੇ ਫਿਰਦਾ।
ਲਓ ਵੀ ਮਿੱਤਰੋ, ਹੁਣ ਅਸੀਂ ਜਾ ਕੇ ਆਏ ਆਮ ਖਾਸ ਬਾਗ ਕਨੀ ਤੇ ਐਨਕਾਂ ਊਨਕਾਂ ਲੈਤੀਆਂ, ਬਹੁਤ ਸੌਦੇ ਲਾਏ ਅਸੀਂ ਅੱਜ। ਤੇ ਹੁਣ ਅਸੀਂ ਦੇਖਦੇ ਆਂਗੇ, ਆ ਦਿਲ ਜਾ ਲੈ ਲਾ ਬਈ। ਆ ਦਿਲ ਲੈ ਲਾ। ਹੋਰ ਸਾਡੇ ਬੰਦੇ ਗਏ ਨੇ ਉਧਰ ਨੂੰ, ਉਹ ਵੀ ਗੱਡੀ ਵਾਲਿਆਂ ਦੇ ਟਾਇਰਾਂ ਦਾ ਰੇਟ ਪੁੱਛਣ। ਦਿਮਾਗ ਲਿਆ ਵੀ ਮੇਲੇ 'ਚ ਆਇਆ ਹੈਂ? ਪਹਿਲਾਂ ਆ ਭਾਈ ਬੰਦੇ ਸਾਡੇ ਨੂੰ ਜਮੀ ਅਕਲ ਨਹੀਂ, ਨਾ ਤਾਂ ਸਾਲਾ ਨਹਾਉਂਦਾ ਹੀ ਆ। ਪਹਿਲੀ ਗੱਲ ਤਾਂ ਜਮੀ ਬੰਦੇ ਨੂੰ ਸਾਡੇ ਨੂੰ ਅਕਲ ਨਹੀਂ, ਇਹ ਸਮਝਦਾ ਵੀ ਅਸੀਂ ਮੇਲੇ 'ਚ ਆਏ। ਮੇਲੇ 'ਚ ਆਏ ਨੂੰ ਐਂ ਚੌੜ ਕਰਨ ਲੱਗ ਜਾਣਾਗਾ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਵਾਪਸ ਟਰਾਲੀ 'ਚ। ਆਮ ਖਾਸ ਬਾਗ ਨੂੰ, ਜੋਤੀ ਸਰੂਪ ਗੁਰੂ ਘਰ ਕੰਨੀ ਅਸੀਂ ਗਏ ਨਹੀਂ ਹੈਗੇ, ਉੱਧਰ ਦੇਖਦੇ ਹਾਂ, ਅਸੀਂ ਜਾਵਾਂਗੇ ਸ਼ਾਮ ਨੂੰ ਤੇ ਅਸੀਂ ਦੁਬਾਰੇ ਵੀ ਆਉਣਾ। ਲੈ ਲੈ ਬੂਟ ਲੈ ਲੈ, ਲੈ ਲਓ, ਲੈ ਲਓ, ਲੈ ਲਓ। ਆਇਆ ਓਏ।
ਲਓ ਜੀ, ਮਾਤਾ ਗੁਜਰੀ ਕਾਲਜ ਦੇ ਦੇਖੋ ਬੰਦੇ ਕਿਵੇਂ ਧੁੱਪ ਦਾ ਆਨੰਦ ਮਾਣ ਰਹੇ ਨੇ, ਪਏ ਨੇ ਲੇਟੇ ਦੇਖੋ।
ਅੱਛਾ, ਉਰੀ ਮਿਲੂਗਾ, ਠੀਕ ਹੈ। ਚੱਲ ਕੋਈ ਨਾ, ਕਰ ਲਈ ਫਿਰ ਜਿਹੜੀ।
ਲਓ ਵੀ ਮਿੱਤਰੋ, ਤੇ ਆਪਾਂ ਜਿਹੜਾ ਭੋਗ ਭਾਗ ਲਿਆਉਣਾ ਸੀ, ਭੋਗ ਮਤਲਬ ਘਰੇ ਲਿਜਾਣ ਨੂੰ, ਤੇ ਉਹ ਇੱਕ ਆਪਾਂ ਨੂੰ ਕੰਮ ਜਿਹਾ ਸੀ, ਆਪਾਂ ਫੇਰ ਗਏ ਸੀਗੇ ਚੌਂਕ ਜਿਹਾ ਇੱਕ ਇੱਧਰ, ਮੈਂ ਨਾਂ ਨਹੀਂ ਹੁਣ ਮੇਰੇ ਚੇਤੇ ਆ ਰਿਹਾ ਇੱਕ, ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਜਿੱਥੇ ਮੂਰਤੀ ਬਣੀ ਹੋਈ ਹੈ ਨਾ, ਤੇ ਉੱਥੇ ਤੱਕ ਕੰਮ ਸੀ, ਉਹ ਜਾ ਆਏ ਸੀ। ਤੇ ਉਦੋਂ ਬਾਅਦ ਦੇ ਵਿੱਚ ਆਪਾਂ ਹੁਣ ਲਿਆਏ ਆ ਸਮਾਨ ਸਮੂਨ ਜਾਂ ਭੋਗ ਜਿਹੜਾ ਵੀ ਭੋਗ ਲਿਜਾਣਾ ਸੀ ਘਰੇ ਉਹ। ਤੇ ਬਾਕੀ ਆਪਣੀ ਸੰਗਤ ਸਾਰੀ ਗਈ ਹੋਈ ਆ, ਤੁਸੀਂ ਦੇਖ ਹੀ ਸਕਦੇ ਹੋਗੇ ਲੰਗਰ ਛਕਣ। ਤੇ ਇੱਕ ਬੰਦਾ ਗਿਆ ਪੈਰ ਪੂਰ ਧੋਣ। ਆਪਾਂ ਉਹਨਾਂ ਦੇ ਆਉਂਦੇ ਨੂੰ ਸਾਰੇ ਆਹ ਬੈਗ ਬੂਗ ਆਹ ਪਏ ਨੇ ਉੱਪਰ, ਇੱਕ ਇੱਧਰ ਟੰਗ ਤੇ ਦੇਖੋ, ਤੇ ਆਪਾਂ ਟੰਗ ਤੇ ਆਪਾਂ ਹੁਣ ਪਿਆਂਗੇ। ਇੱਕ ਫੋਨ ਚਾਰਜ ਲੱਗਿਆ ਹੋਇਆ ਇੱਥੇ ਆਹ ਪਿਆ ਗਾ, ਇਹਦੀ ਨਿਗਰਾਨੀ 'ਚ ਬੈਠੇ ਆ ਟਰਾਲੀ 'ਚ। ਤੇ ਇੱਕ ਲੱਤਾਂ ਬਹੁਤ ਜ਼ਿਆਦਾ ਦੁਖ ਰਹੀਆਂ ਨੇ, ਪਤਾ ਨਹੀਂ ਕੀ ਚੱਕਰ ਹੈਗਾ। ਤੇ ਬਾਕੀ ਕੱਲ੍ਹ ਨੂੰ ਪਾਉਂਦੇ ਆ ਚੱਲ ਨਗਰ ਕੀਰਤਨ ਤੋਂ ਬਾਅਦ ਦੇਖਦੇ ਹਾਂ ਕਿੰਨੇ ਟਾਈਮ 'ਚ ਨਿਕਲਾਂਗੇ ਪਟਿਆਲੇ ਤੋਂ ਬਾਹਰ। ਤੇ ਬਈ ਇੱਥੇ ਚੱਲਦਾ ਨਹੀਂ ਨੈੱਟ, ਤਾਂ ਕਰਕੇ ਆਪਾਂ ਬਲੌਗ ਪਾਇਆ ਨਹੀਂ ਹੈਗਾ। ਤੇ ਹੈ ਨਾ ਆਪਾਂ ਵੀ ਜਿੱਦਣ ਤੁਰਿਆਂਗੇ ਨਾ ਕੱਲ੍ਹ ਵਾਲਾ ਨਾ ਅੱਜ ਵਾਲਾ ਪੈਣਾ ਸਵੇਰੇ, ਤੇ ਕੱਲ੍ਹ ਵਾਲਾ ਬਣੂਗਾ। ਤੇ ਆਪਾਂ ਫਿਰ ਸਾਰੇ ਵੀ ਲਾਈਨ ਵਾਈਜ਼ ਪਾਵਾਂਗੇ ਘਰੇ ਜਾ ਕੇ ਉਰੇ, ਕਿਉਂਕਿ ਨੈੱਟ ਨਹੀਂ ਚੱਲਦਾ, ਨੈੱਟ ਦੀ ਪ੍ਰੋਬਲਮ ਆ ਗਈ ਤੇ ਉਹਦੇ ਕਰਕੇ। ਬਾਕੀ ਠੀਕ ਆ ਬਸ, ਜੁੜੇ ਰਹੋ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਆਪਣਾ ਵਾਚ ਟਾਈਮ ਵਧਾਓ। ਬਸ ਇਕੱਲਾ ਵਾਚ ਟਾਈਮ ਹੀ ਨਹੀਂ ਵੱਧ ਰਿਹਾ ਹੈਗਾ, ਤੇ ਸਬਸਕ੍ਰਾਈਬਰ ਤਾਂ ਫਿਰ ਵੀ ਵੱਧ ਜਾਂਦੇ ਨੇਗੇ, ਵਾਚ ਟਾਈਮ ਨਹੀਂ ਵੱਧਦਾ ਹੈਗਾ। ਤੇ ਵੱਧ ਤੋਂ ਵੱਧ ਵੀਡੀਓ ਆਪਣੀ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਵਾਚ ਟਾਈਮ ਵਧਾਓ, ਬਸ ਇਹੀ ਬੇਨਤੀ ਹੈਗੀ ਇੱਕ। ਓਕੇ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।
ਟੌਫੀ ਖਾਣੀ ਆ? ਹਾਂ। ਜੇ ਤੁਹਾਨੂੰ ਕੋਈ ਆ ਕੰਮ ਨੂੰ ਕਹਦੇ ਭਾਈ ਆਹ ਕੰਮ ਕਰ ਦੋ ਜਾਂ ਉਹ ਕਰ ਦੋ, ਤੁਸੀਂ ਆਖੇ ਤਾਂ ਲੱਗਦੇ।
ਉੱਥੇ ਆਓ ਪਹਿਲਾਂ, ਉੱਥੇ ਬੈਠੋ ਦੋਨੇ ਆ ਕੇ। ਓਏ ਉੱਥੇ ਬੈਠ।
ਓਏ ਉਰੇ ਆ ਓਏ, ਟੌਫੀ ਖਾਣੀ ਆ? ਖਾਣੀ ਨਹੀਂ? ਪੱਕੀ ਗੱਲ ਹੋਵੇ। ਪਤਾ ਨਾ ਜੇ ਤਾਂ ਤੈਨੂੰ ਕੋਈ ਕੰਮ ਨੂੰ ਕਹਿ ਦਈਏ ਵੀ ਸਾਡੇ ਆਖੇ ਤਾਂ ਲੱਗਦਾ ਨਹੀਂ ਹੈ, ਤੂੰ ਸਾਨੂੰ ਜਵਾਬ ਦੇ ਦੇਣਾ ਵੀ ਨਾ।
ਇਹਨੂੰ ਮੌਤ ਪੈਂਦੀ ਆ ਮੇਰੇ ਸਾਲੇ ਕਾਲੇ ਜੀ ਨੂੰ।
ਉਹ ਤੌਲੀਆ ਫੜਿਆ ਨਹੀਂ ਮੈਂ। ਅੱਛਾ।
ਜੇ ਤੈਨੇ 100 ਕੰਮਾਂ ਚ ਇੱਕ ਕੰਮ ਕਰਤਾ, ਫਿਰ ਮੈਨੂੰ ਇਹ ਦੱਸ ਦੇ, ਫਿਰ ਤੂੰ ਕੀ ਉਹ ਹੋ ਗਿਆ ਵੀ ਹਾਂ ਮੈਂ ਸਾਰੀ ਗੱਲਾਂ ਮੰਨ ਲਈਆਂ? ਫਿਰ ਗੱਲ ਤਾਂ ਤੂੰ ਮੰਨ ਲਿਆ ਕਰ।
ਸਟੇਰੀ ਨਾ ਕਮਾ
ਕੋਈ ਤੁਹਾਨੂੰ ਅਸੀਂ ਗਲਤ ਪੱਟੀ ਪੜਾਉਣੇ ਆ? ਸਹੀ ਕੰਮ ਨਹੀਂ ਕਹਿੰਦੇ ਭਾਈ ਆਹ ਕਰ ਲੋ, ਆਹ ਕਰ ਲੋ ਹੈ। ਜਾਂ ਤਾਂ ਇਹ ਹੋਵੇ ਵੀ ਅਸੀਂ ਆਪ ਵਿਹਲੇ ਬੈਠਦੇ ਕਿ ਤੁਹਾਨੂੰ ਕਹੀ ਜਾਂਦੇ ਆਹ ਵੀ ਕਰੋ, ਆਹ ਵੀ ਕਰੋ, ਆਪ ਵੀ ਤਾਂ ਅਸੀਂ ਕਰਦੇ ਆ। ਫੇਰ ਅਸੀਂ ਆਖੇ ਕਿਉਂ ਨਹੀਂ ਲੱਗਦੇ? ਚੌੜ ਇੰਨੀ ਕਿਉਂ ਕਰਦੇ ਹੋ? ਹੈ ਦੱਸ, ਚੌੜ ਇੰਨੀ ਕਿਉਂ ਕਰਦੇ ਹੋ? ਟੌਫੀ ਖਾਣ ਵੇਲੇ ਦੇਖ ਤੈਨੂੰ ਉਹਦੀ ਐ ਕਰਤਾ, ਜੇ ਮੈਂ ਵੀ ਤੈਨੂੰ ਐ ਦੇ ਦਿੰਦਾ, ਤੂੰ ਖਾ ਕੇ ਟੌਰ ਨਾਲ ਉਹਦੀ ਡਕਾਰ ਕੇ ਆ ਬਾ ਠੀਕ ਐ। ਦੰਦ ਨਾ ਕੱਢ। ਤੈਂ ਕੋਈ ਗੱਲ, ਜਿਹੜੀਆਂ ਗੱਲਾਂ ਤੈਨੂੰ ਮੈਂ ਕਹੀ ਨੇ, ਤੇਰੇ ਤੇ ਕੋਈ ਅਸਰ ਨਹੀਂ ਦੇਖ ਤੇ ਦੰਦ ਫੇਰ ਕੱਢ ਲਏ।
ਤਾਂ ਇਹਦਾ ਥੱਪੜ ਖਾ ਲੈਂਦਾ ਫਿਰ ਇਹ।
ਹੱਸਣਾ ਤਾਂ ਹੈਗਾ ਤੂੰ,
ਜੇ ਇਹ ਗੱਲ ਮੰਨਦਾ ਪਿਆ ਫਿਰ ਥੱਪੜ ਕਿਉਂ ਖਾਵੇ? ਤਾਂ ਹੀ ਤਾਂ ਥੱਪੜ ਖਾਂਦਾ।
ਹੱਸਣਾ ਹੈਗਾ ਕੰਮ ਦੀ ਗੱਲ ਤੇ ਤਾਂ ਹੱਸ, ਉਹ ਸੱਚੋ ਕੰਮ ਦੀ ਗੱਲ ਤੇ ਤਾਂ ਕੰਮ ਦੀ ਗੱਲ ਕਰ, ਉਹੀ ਕੋ ਹੱਸ ਰਿਹਾ? ਬੋਲ।
ਹੈ? ਉੱਚੀ ਦੇਣੇ।
ਸੌਰੀ।
ਇੱਧਰ ਦੇਖ ਕੈਮਰੇ 'ਚ।
ਸੌਰੀ।
ਕੰਨ ਫੜ ਕੇ।
ਸੌਰੀ।
ਕੰਨ ਫੜ ਕੇ ਸਮਾਰ ਕੇ ਟੋਪਾ ਲਾ ਕੇ।
ਆਖੇ ਲੱਗਿਆ ਕਰੇਗਾ। ਮੇਰੀ ਗੱਲ ਇਹਨੂੰ ਮੈਂ ਉਦੋਂ ਜਦੋਂ ਆਪਾਂ ਟਰੈਕਟਰ ਤੋਂ ਪੰਪ ਵਾਲੇ ਨੂੰ ਆਖਿਆ, ਮੈਂ ਕਿਹਾ ਪਾਈਪ ਸੁਲਝਾ ਦੇ, ਉਹਦੇ ਵਿੱਚ
ਸੌਰੀ।
ਹਾਂ
ਕੋਈ ਗੱਠ ਨਹੀਂ ਕੁਝ ਨਹੀਂ, ਆ ਕੇ ਮੈਂ ਤਾਂ ਸੁਲਝਿਆ ਨਹੀਂ ਵੀ ਤੂੰ ਕਰੇ ਹੀ ਨਹੀਂ।
ਹਾਂ, ਫਿਰ ਤੂੰ ਉਹ ਫਿਰ ਉਹੀ ਤਾਂ ਗੱਲ ਆ।
ਆਪਾਂ ਛੱਡ ਕੇ ਆ ਗਏ, ਆਪ ਨਹੀਂ ਮੰਗ ਰਿਹਾ ਆ ਗਿਆ, ਬਸ ਮੈਂ ਤੋਂ ਸੁਲਝਿਆ ਨਹੀਂ।
ਹੁਣ ਐ ਦੱਸ, ਅਸੀਂ ਕਿ ਮੇਰੀ ਗੱਲ ਤਾਂ ਹੁਣ,
ਸੁਲਝਾ ਹੈਗਾ ਤੇਰਾ।
ਆਹੋ
ਉਦੋਂ ਅਸੀਂ ਕਿ ਦੋਨੇ ਨੇ ਉਹ ਕਰ ਰਹੇ ਸੀਗੇ ਵੀ ਹਾਂ ਵੀ ਤੁਸੀਂ ਕਰੋ, ਵੀ ਤੂੰ ਕਰ ਉਹ ਕੰਮ, ਐਂ ਕਹਿ ਰਹੇ ਸੀ, ਅਸੀਂ ਆਪ ਵੀ ਕਰ ਰਹੇ ਸੀਗੇ।
ਤੂੰ ਵੀ ਅੜਿਆ ਓਏ, ਉਰੇ ਉਰੇ ਆ, ਇੱਥੇ ਬੈਠ, ਇਹਦੇ ਬਰਾਬਰ, ਇਹਦੇ ਬਰਾਬਰ ਉੱਥੇ ਬੈਠ, ਉੱਥੇ ਉੱਥੇ ਚਾਟਾ ਕੰਨ ਤੇ ਉੱਥੇ ਬੈਠ, ਉੱਥੇ ਬੈਠ ਬਰਾਬਰ।
ਫੇਰ ਉੱਥੇ ਬੈਠਾ, ਦੰਦ ਨਾ ਕੱਢ, ਇੱਥੇ ਬੈਠ ਬਰਾਬਰ ਆ, ਉਰੇ ਬੈਠ, ਦੰਦ ਨਾ ਕੱਢ, ਉਰੇ ਬੈਠ।
ਹਾਂ
ਟੌਫੀ ਖਾਣ ਵੇਲੇ ਤਾਂ ਤੂੰ ਉਦੀ ਆ ਗਿਆ ਸੀ ਭੱਜਿਆ ਭੱਜਿਆ।
ਟੀ ਚਲਾ ਮੈਂ ਤਾਂ ਕਦੇ ਹੀ ਨਹੀਂ ਮੈਨੂੰ ਟੌਫੀ ਦੇ।
ਕਿਉਂ? ਉਦੋਂ ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ ਵੀਡੀਓ ਦੇ ਵਿੱਚ ਤਾਂ ਤੂੰ ਬਹੁਤ ਉਹ ਬਣਦਾ ਵੀ ਹਾਂ ਮੈਂ ਕਾਹਨੂੰ ਜਾਵਾਂ, ਵੀ ਵੀਡੀਓ ਦੇ ਵਿੱਚ ਆਇਆ ਅੱਜ ਵੀ ਮੈਂ ਮੰਗ ਲਈ। ਕਿਉਂ ਬਈ ਖਾਣੀ ਆ ਹੁਣ? ਜਾਂ ਬਹਿ ਬਹਿ ਕੇ ਲੰਘ ਫਿਰ ਉਧਰ ਭੱਜ। ਚੱਲ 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 ਚੱਲ, ਹਾਂ ਚੱਲ ਚੱਲ ਚੱਲ, ਹਾਂ ਹਾਂ ਜਾ ਜਾ, ਪੁੱਠਾ ਹੋ ਕੇ ਜਾ ਹੁਣ।
ਮੈਂ ਵੀ ਚਲੂੰਗਾ। ਹਾਂ ਵੀ
ਉਹਨੂੰ ਦਿਖਾ ਕੇ ਉਹ ਕੇ ਜਾ, ਚੱਲ।
ਮੈਂ ਡੈਡੀ ਵਾਲਾ ਬੈਗ ਓਏ,
ਕਿਹੜਾ ਬੈਗ ਆ?
ਉਹ ਬਹਿ ਗਿਆ, ਦੇਖ ਉਹਨੂੰ ਟੌਫੀ ਨਹੀਂ ਮਿਲੀ, ਉਹਦਾ ਮਾਰਾ ਉਹ ਉਧਰ ਬਹਿ ਗਿਆ, ਆਪਾਂ ਤੋਂ ਜਾ ਕੇ ਦੇਖਿਓ।
ਡੈਡੀ ਵਾਲਾ ਮੇਰੇ ਟੌਫੀ ਟੌਫੀ
ਹਾਂ ਟੌਫੀ ਦਾ ਮਾਰਾ ਬੈਠਾ ਤੂੰ ਉਧਰ ਸਾਡੇ ਤੋਂ ਮੱਚ ਕੇ। ਹਾਂ ਕਿਉਂ ਨਾ ਵੀ ਸਹੀ ਗੱਲ ਆ, ਕਹੇ ਜੀ ਆ ਓਏ ਹੈ ਵਧੀਆ ਹੁੰਦਾ ਕੰਮ ਵਿੱਚ ਵਿੱਚ ਕਰਕੇ।
ਲੈ ਟੌਫੀ ਬਹੁਤ ਘੱਟ
ਓਏ ਉਰੇ ਨਾ ਚਲਾਈ, ਸਾਰਾ ਕੁਝ ਫੂਕ ਦੇਗਾ।
ਓਏ ਚੱਲਦੀ ਨਹੀਂ ਹੈ।
ਆ ਇੰਨਾ ਕਲੰਦ ਜਵਾਕ ਨੇ ਰਜਾਈਆਂ ਚ ਬਹਿ ਕੇ ਬਾਈ ਦੇਖ ਸੀਖਾਂ ਦੀ ਡੱਬੀ ਚਲਾਉਣ ਲੱਗ ਗਿਆ।
ਅਸੀਂ ਖਾ ਡੱਬੀ।
ਪੁੱਠੇ ਕੰਮ ਜਿੰਨੇ ਮਰਜ਼ੀ ਕਰਾ ਲਾ, ਉਹੀ ਤਾਂ ਗੱਲ ਆ। ਓ ਨਬੀ।